ਦੇਖੋ, ਪਿਛਲੇ ਨਵੰਬਰ ਤੋਂ ਹੀ ਸਾਨੂੰ ਜਦੋਂ ਤੋਂ ਦੱਸਿਆ ਗਿਆ ਕਿ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਜਾਣਗੇ ਇਸ ਸਾਲ, ਤਾਂ ਚੰਡੀਗੜ੍ਹ ਪੁਲਿਸ ਨੇ ਆਪਣੇ ਸਾਰੇ ਤਫਤੀਸ਼ੀ ਅਫਸਰਾਂ ਦੀ ਟ੍ਰੇਨਿੰਗਾਂ ਸ਼ੁਰੂ ਕਰ ਦਿੱਤੀਆਂ ਸੀ। ਸਾਰੇ ਤਫਤੀਸ਼ੀ ਅਫਸਰ ਅੱਜ ਦੀ ਡੇਟ 'ਚ ਟ੍ਰੇਨਡ ਨੇ, ਉਹਨਾਂ ਨੂੰ ਟੈਬਲੇਟਸ ਪ੍ਰੋਵਾਈਡ ਕਰ ਦਿੱਤੀਆਂ ਗਈਆਂ ਨੇ। ਇਹਦੇ 'ਚ ਹੋਰ ਪ੍ਰੋਵੀਜ਼ਨ ਹੈ ਕਿ ਜਿੰਨੇ ਵੀ ਸੀਨ ਆਫ ਕ੍ਰਾਈਮ ਸੀਜ਼ਰ ਹੈ, ਜੋ ਵੀ ਪੁਲਿਸ ਕਬਜ਼ੇ 'ਚ ਲੈ ਰਹੀ ਹੈ, ਜ਼ਬਤ ਕਰ ਰਹੀ ਹੈ, ਉਹਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਉਹਦੇ ਲਈ ਸਾਰੇ ਆਈਓਜ਼ ਨੂੰ ਟੈਬਲੇਟਸ ਪ੍ਰੋਵਾਈਡ ਕੀਤੀਆਂ ਗਈਆਂ ਨੇ। ਉਹਦੇ 'ਚ ਮੋਬਾਈਲ ਐਪ ਉਹਨਾਂ ਨੂੰ ਨਵੀਆਂ ਦਿੱਤੀਆਂ ਗਈਆਂ ਨੇ। ਪੂਰੀ ਤਰ੍ਹਾਂ ਨਾਲ ਸਾਡੀ ਫੋਰਸ ਨੂੰ ਸਸ਼ਕਤ ਕੀਤਾ ਗਿਆ ਹੈ।
ਪੂਰੇ ਦੇਸ਼ ਦੇ ਵਿੱਚ ਅੱਜ ਤੋਂ ਤਿੰਨ ਨਵੇਂ ਕਾਨੂੰਨ ਜਿਹੜੇ ਹੈਗੇ ਲਾਗੂ ਹੋ ਗਏ ਨੇ ਤੇ ਇਹ ਕਾਨੂੰਨ ਜਿਹੜੇ ਹੈਗੇ ਕਿਸ ਤਰੀਕੇ ਨਾਲ ਪੁਲਿਸ ਇਹਦੇ 'ਚ ਕੰਮ ਕਰੇਗੀ, ਇਸ ਬਾਰੇ ਅਸੀਂ ਗੱਲ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਡਮ, ਅੱਜ ਤੋਂ ਪੂਰੇ ਦੇਸ਼ ਦੇ ਵਿੱਚ ਤਿੰਨ ਨਵੇਂ ਕਾਨੂੰਨ ਜਿਹੜੇ ਲਾਗੂ ਹੋਏ ਨੇ, ਇਹ ਪਹਿਲੇ ਤਾਂ ਦੱਸੋ ਇਹ ਨਵੇਂ ਕਾਨੂੰਨ ਜਿਹੜੇ ਹੈ ਕੀ ਹੈ ਜੀ?
ਦੇਖੋ, ਜਿਹੜੇ ਵੀ ਸਾਡੇ ਪੂਰੇ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਤਿੰਨ ਪੁਰਾਣੇ ਕਾਨੂੰਨ ਜਿਹੜੇ ਗਾਈਡ ਕਰਦੇ ਸੀ, ਆਈਪੀਸੀ, ਸੀਆਰਪੀਸੀ ਤੇ ਇੰਡੀਅਨ ਐਵੀਡੈਂਸ ਐਕਟ, ਉਹਨਾਂ ਨੂੰ ਚੇਂਜ ਕਰਕੇ ਹੁਣ ਭਾਰਤ ਸਰਕਾਰ ਨੇ ਨਵੇਂ ਕਾਨੂੰਨ ਇਹਨਾਂ ਦੀ ਜਗ੍ਹਾ ਲੈ ਆਏ ਨੇ। ਪੁਰਾਣੇ ਕਾਨੂੰਨ ਬ੍ਰਿਟਿਸ਼ ਐਰਾ ਦੇ ਟਾਈਮ ਤੇ, ਅੰਗਰੇਜ਼ਾਂ ਦੇ ਟਾਈਮ ਤੇ ਬਣਾਏ ਗਏ ਸੀ ਤੇ ਉਹਨਾਂ ਦਾ ਮੰਤਵ ਵੀ ਅੰਗਰੇਜ਼ਾਂ ਦੇ ਪੁਆਇੰਟ ਆਫ View ਤੋਂ ਇੰਡੀਆ ਨੂੰ ਕਿਵੇਂ ਕੰਟਰੋਲ ਕਰਨਾ, ਉਵੇਂ ਦਾ ਉਹਨਾਂ ਦਾ ਮੰਤਵ ਸੀ। ਤਾਂ ਉਹਨਾਂ ਦਾ ਫੋਕਸ ਦੰਡ ਤੇ ਸੀ, ਪਨਿਸ਼ਮੈਂਟ ਤੇ ਸੀ, ਨਾਮ ਵੀ ਉਹਦਾ ਇਸ ਤਰ੍ਹਾਂ ਰੱਖਿਆ ਗਿਆ ਸੀ। ਤੇ ਹੁਣ ਜਿਹੜੇ ਕਾਨੂੰਨ ਹੈ, ਕਿਉਂਕਿ ਅਸੀਂ ਇੱਕ ਆਜ਼ਾਦ ਮੁਲਕ, ਆਜ਼ਾਦ ਦੇਸ਼ ਆ ਹੁਣ, ਤਾਂ ਸਰਕਾਰ ਦਾ ਇਹ ਪਰਪਸ ਹੈ ਕਿ ਹੁਣ ਜਿਹੜੇ ਕਾਨੂੰਨ ਬਣਾਏ ਜਾਂਦੇ ਸਾਡੇ ਸਿਟੀਜ਼ਨਸ ਲਈ, ਵਿਕਟਿਮਸ ਲਈ, ਕੰਪਲੇਨੈਂਟਸ ਦੀ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋਵੇ, ਉਹਦੇ ਪਰਸਪੈਕਟਿਵ ਨਾਲ ਇਹਨਾਂ ਨੂੰ ਚੇਂਜ ਕੀਤਾ ਗਿਆ। ਤਾਂ ਹੁਣ ਇਹਨਾਂ ਦਾ ਨਾਮ ਭਾਰਤੀ ਨਿਆਏ, ਜਿਸੇ ਨਾਗਰਿਕ ਸੁਰੱਖਿਆ ਸੰਹਿਤਾ, ਭਾਰਤੀ ਨਿਆਏ ਸੰਹਿਤਾ, ਐਵੇਂ ਦੇ ਨਾਮ ਰੱਖੇ ਗਏ ਹੈ। ਤਾਂ ਇਹਦੇ ਨਾਮ ਤੋਂ ਇਹਦਾ ਮੋਟਿਵ ਪਤਾ ਲੱਗਦਾ ਕਿ ਮੋਟਿਵ ਇਹਦਾ ਜਸਟਿਸ ਹੈ, ਪਨਿਸ਼ ਕਰਨਾ ਨਹੀਂ ਹੈ, ਸਗੋਂ ਸਾਰਿਆਂ ਨੂੰ ਜਸਟਿਸ ਦੇਣਾ ਹੈ।
ਇਸ ਨੂੰ ਲੈ ਕੇ ਪੁਲਿਸ ਨੂੰ ਕਿਵੇਂ ਜੀ ਟ੍ਰੇਨਿੰਗ ਦਿੱਤੀ ਗਈ ਹੈ? ਪਿਛਲੇ ਕਾਫੀ ਸਮੇਂ ਤੋਂ ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਟ੍ਰੇਨਿੰਗ ਵੀ ਚੱਲ ਰਹੀ ਸੀਗੀ, ਕਿਸ ਤਰ੍ਹਾਂ ਪੁਲਿਸ ਦੀ ਫੰਕਸ਼ਨਿੰਗ ਕਿਵੇਂ ਕਰੇਗੀ?
ਦੇਖੋ, ਪਿਛਲੇ ਨਵੰਬਰ ਤੋਂ ਹੀ ਸਾਨੂੰ ਜਦੋਂ ਤੋਂ ਦੱਸਿਆ ਗਿਆ ਕਿ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਜਾਣਗੇ ਇਸ ਸਾਲ, ਤਾਂ ਚੰਡੀਗੜ੍ਹ ਪੁਲਿਸ ਨੇ ਆਪਣੇ ਸਾਰੇ ਤਫਤੀਸ਼ੀ ਅਫਸਰਾਂ ਦੀ ਟ੍ਰੇਨਿੰਗਾਂ ਸ਼ੁਰੂ ਕਰ ਦਿੱਤੀਆਂ ਸੀ। ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਦੀ ਰਹਿਨੁਮਾਈ 'ਚ ਤੇ ਚੰਡੀਗੜ੍ਹ ਜਿਹੜਾ ਇੱਥੇ ਸੈਂਟਰਲ ਡਿਟੈਕਟਿਵ ਟ੍ਰੇਨਿੰਗ ਇੰਸਟੀਚਿਊਟ ਹੈ, CDTI Chandigarh ਹੈ, ਉਹਨਾਂ ਨੇ ਸਾਡੀ ਮਦਦ ਕੀਤੀ ਤੇ ਅਸੀਂ ਆਪਣੇ 1800 ਤੋਂ ਉੱਪਰ ਜਿਹੜੇ ਇਨਵੈਸਟੀਗੇਸ਼ਨ ਅਫਸਰ ਹੈ ਉਹਨਾਂ ਦੀ ਟ੍ਰੇਨਿੰਗ ਕਰਾਈ ਹੈ। ਸਾਰੇ ਤਫਤੀਸ਼ੀ ਅਫਸਰ ਅੱਜ ਦੀ ਡੇਟ ਟ੍ਰੇਨਡ ਨੇ, ਉਹਨਾਂ ਨੂੰ ਟੈਬਲੇਟਸ ਪ੍ਰੋਵਾਈਡ ਕਰ ਦਿੱਤੀਆਂ ਗਈਆਂ ਨੇ। ਇਹਦੇ 'ਚ ਹੋਰ ਪ੍ਰੋਵੀਜ਼ਨ ਹੈ ਕਿ ਜਿੰਨੇ ਵੀ ਸੀਨ ਆਫ ਕ੍ਰਾਈਮ ਸੀਜ਼ਰ ਹੈ, ਜੋ ਵੀ ਪੁਲਿਸ ਕਬਜ਼ੇ 'ਚ ਲੈ ਰਹੀ ਹੈ, ਜ਼ਬਤ ਕਰ ਰਹੀ ਹੈ, ਉਹਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਉਹਦੇ ਲਈ ਸਾਰੇ ਆਈਓਜ਼ ਨੂੰ ਟੈਬਲੇਟਸ ਪ੍ਰੋਵਾਈਡ ਕੀਤੀਆਂ ਗਈਆਂ ਨੇ। ਉਹਦੇ 'ਚ ਮੋਬਾਈਲ ਐਪ ਉਹਨਾਂ ਨੂੰ ਨਵੀਆਂ ਦਿੱਤੀਆਂ ਗਈਆਂ ਨੇ। ਪੂਰੀ ਤਰ੍ਹਾਂ ਨਾਲ ਸਾਡੀ ਫੋਰਸ ਨੂੰ ਸਸ਼ਕਤ ਕੀਤਾ ਗਿਆ ਹੈ।
ਮੌਕੇ ਦੇ ਉੱਪਰ ਜਿਵੇਂ ਕਿ ਇੱਕ FIR ਦਰਜ ਕਰਨੀ ਹੈ, ਇਹ ਕਿਵੇਂ ਹੋਏਗੀ ਇਹ ਦਰਜ ਜਿਹੜੀ FIR?
ਦੇਖੋ, ਪ੍ਰੋਸੀਜਰ ਸਾਰਾ ਪੁਰਾਣਾ ਹੈ। ਜਿਹੜਾ ਸੌਫਟਵੇਅਰ ਸਾਡਾ CCTNS ਨਾਮ ਦਾ ਸੈਂਟਰਲ ਸੌਫਟਵੇਅਰ ਚੱਲ ਰਿਹਾ ਸੀ ਪੂਰੇ ਦੇਸ਼ 'ਚ, ਜਿੱਥੇ FIR ਦਰਜ ਹੁੰਦੀ ਸੀ, ਉਹਦੇ 'ਚ ਹੁਣ ਧਾਰਾ ਨਵੀਆਂ ਲੱਗ ਗਈਆਂ। ਜਿਹੜੀ ਜਿਹੜੀ ਧਾਰਾ ਚੇਂਜ ਹੋਈਆਂ, ਜਿਹੜੀ ਅਸੀਂ ਪੁਰਾਣੀ ਸਾਨੂੰ ਆਮ ਭਾਸ਼ਾ 'ਚ, ਪੌਪ ਕਲਚਰ 'ਚ ਜਿਹੜਾ ਪਤਾ ਸੀ ਧਾਰਾ ਦਾ, ਸਾਰੇ ਨੰਬਰ ਚੇਂਜ ਹੋ ਗਏ ਨੇ ਉਹਨਾਂ ਦੇ। ਉਸ ਤੋਂ ਬਾਅਦ ਜਿਹੜਾ ਪ੍ਰੋਸੀਜਰ ਹੈ ਇਨਵੈਸਟੀਗੇਸ਼ਨ ਕਰਨ ਦਾ, ਉਹ ਵੀ ਚੇਂਜ ਹੋ ਗਿਆ। ਇਹ ਤਾਂ ਸੀ ਪੁਲਿਸ ਦੇ ਇੰਟਰਨਲ ਪ੍ਰੋਸੀਜਰ ਦੀ ਗੱਲ। ਜਿਹੜਾ ਵਿਕਟਿਮ ਲਈ ਜੋ ਜੋ ਸਾਨੂੰ ਬੈਨੀਫਿਟਸ ਹੈ, ਵਿਕਟਿਮ ਅੱਜ ਦੀ ਡੇਟ 'ਚ FIR online ਵੀ ਕਰਾ ਸਕਦੇ ਹੈ। ਜੇ ਤੁਹਾਡੇ ਨਾਲ ਕਿਸੇ ਹੋਰ ਜੁਰਿਸਡਿਕਸ਼ਨ 'ਚ ਕ੍ਰਾਈਮ ਹੋਇਆ, ਤੁਸੀਂ ਕਿਸੇ ਵੀ ਜੁਰਿਸਡਿਕਸ਼ਨ ਜਾ ਕੇ ਕੰਪਲੇਂਟ ਦੇ ਸਕਦੇ ਹੋ ਤੇ ਉਹ ਥਾਣੇ ਦੀ ਜ਼ਿੰਮੇਵਾਰੀ ਹੋਏਗੀ ਕੰਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕਰਨਾ।
ਵਿਕਟਿਮ ਨੂੰ FIR ਬਾਰੇ 90 ਦਿਨ ਜਾਂ 60 ਦਿਨ ਦੇ ਅੰਦਰ ਅੰਦਰ ਜਾਣਕਾਰੀ ਦੇਣੀ ਪੈਣੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਚਾਰਜ ਸ਼ੀਟ ਦੀ ਕਾਪੀ ਦੇਣੀ ਪੈਣੀ ਹੈ, ਡਿਜੀਟਲ ਫਾਰਮ 'ਚ ਦੇਣੀ ਪੈਣੀ ਹੈ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਵਿਕਟਿਮ ਸੈਂਟਰਿਕ ਇਨੀਸ਼ੀਏਟਿਵਸ ਵੀ ਲਿੱਤੇ ਗਏ ਨੇ ਤਾਂ ਕਿ ਜਨਰਲ ਪਬਲਿਕ ਨੂੰ ਪੁਲਿਸ ਨਾਲ ਇੰਟਰੈਕਸ਼ਨ 'ਚ ਕੋਈ ਵੀ ਪ੍ਰੋਬਲਮ ਨਾ ਆਵੇ।
ਜਨਰਲ ਪਬਲਿਕ ਦੀ ਗੱਲ ਕਰਦੇ, ਆਮ ਲੋਕਾਂ ਨੂੰ ਕਾਫੀ ਜਿਹੜਾ ਇਹ ਜਿਹੜਾ ਕਾਫੀ ਰਾਹਤ ਮਿਲੇਗੀ।
ਰਾਹਤ ਮਿਲੇਗੀ ਜੀ।
ਇਹਦੇ ਨਾਲ ਕਿ ਆਮ ਲੋਕ ਵੀ ਜਿਹੜੇ ਕਈ ਹੈਗੇ ਪੁਲਿਸ ਤੋਂ ਡਰਦੇ, ਇਹਦੇ ਨਾਲ ਕੋਈ ਫਾਇਦਾ ਹੋਏਗਾ ਵੀ ਜਿਹੜਾ ਪੁਲਿਸ ਤੋਂ ਕਈ ਵਾਰੀ ਪੁਲਿਸ ਜਾਂ ਆਪਣੀ ਸ਼ਿਕਾਇਤ ਦੇਣ ਤੋਂ ਡਰਦੇ ਆ?
ਜਿਵੇਂ ਕਿ ਮੈਂ ਪਹਿਲੇ ਦੱਸਿਆ ਕਿ ਜਦੋਂ ਅਸੀਂ ਬ੍ਰਿਟਿਸ਼ ਐਰਾ ਦੀ ਗੱਲ ਕਰੀਏ, ਉਦੋਂ ਤੋਂ ਪੁਲਿਸ ਸਿਸਟਮ ਐਵੇਂ ਦਾ ਬਣਿਆ ਹੋਇਆ ਸੀ ਜਿੱਥੇ ਅਸੀਂ ਜਿਹੜੇ ਰੂਲ ਕਰ ਰਹੇ ਸੀ ਸਾਨੂੰ, ਇੱਕ ਕਿੰਗ ਜਿਵੇਂ ਆਪਣੀ ਪ੍ਰਜਾ ਤੇ ਰੂਲ ਕਰਦਾ ਹੈ। ਬਟ ਹੁਣ ਅੱਜ ਦੀ ਡੇਟ 'ਚ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਹਾਂ, ਇੱਥੇ ਕੋਈ ਵੀ ਰੂਲਰ ਨਹੀਂ ਹੈ, ਇੱਥੇ ਸਾਰਾ ਹੀ ਇਲੈਕਟਿਵ ਤੇ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਹੈ ਤੇ ਉੱਥੇ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਤੇ ਪਬਲਿਕ ਦੀ ਜਸਟਿਸ ਕਰਨਾ ਹੀ ਸਾਡੀ ਪ੍ਰਾਇਓਰਟੀ ਹੈ। ਤਾਂ ਉਸ ਪ੍ਰਾਇਓਰਟੀ ਦੇ ਹਿਸਾਬ ਨਾਲ ਹੀ ਲਾਅ ਚੇਂਜ ਹੋਇਆ ਹੈ ਤੇ ਜਿੰਨਾ ਵੀ ਪਬਲਿਕ ਨੂੰ ਸਹੂਲਤ ਦਿੱਤੀ ਜਾ ਸਕਦੀ ਹੈ, ਉਹਦੇ ਹਿਸਾਬ ਨਾਲ ਕੀਤਾ ਹੈ ਤੇ ਪੁਲਿਸ ਫੋਰਸ ਨੂੰ ਵੀ ਇਹ ਸਾਰੇ ਲਾਜ਼ 'ਚ ਟ੍ਰੇਨ ਕੀਤਾ ਗਿਆ ਤੇ ਪਬਲਿਕ ਨੂੰ ਫੈਸਿਲਿਟੇਟ ਕਰਨ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਮੈਡਮ, ਜਿਹੜਾ ਪੂਰਾ ਮੌਕੇ ਦੇ ਉੱਪਰ ਇੱਕ ਕਿਹਾ ਡਿਜੀਟਲ ਬਣਾ ਦਿੱਤਾ ਗਿਆ ਸਾਰਾ, ਇੱਕ ਮੌਕੇ ਦੇ ਉੱਪਰ ਵੀਡੀਓਗ੍ਰਾਫੀ ਹੋਏਗੀ, ਇਹਦੀ ਜਿਹੜੀ ਵੀਡੀਓਗ੍ਰਾਫੀ ਕੋਰਟ ਦੇ ਵਿੱਚ ਕਿਵੇਂ ਇਹਨੂੰ ਐਵੀਡੈਂਸ ਕਿਵੇਂ ਉਹ ਲੈ ਜਾਏ ਜਾਣਗੇ?
ਦੇਖੋ, ਜਿਹੜੀ ਅਸੀਂ ਮੌਕੇ ਤੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਕਰ ਰਹੇ ਹਾਂ, ਟੈਬਲੇਟਸ ਮੈਂ ਦੱਸਿਆ ਪ੍ਰੋਵਾਈਡ ਕੀਤੀਆਂ ਗਈਆਂ ਨੇ ਤੇ ਇੱਕ ਐਪਲੀਕੇਸ਼ਨ, ਮੋਬਾਈਲ ਐਪਲੀਕੇਸ਼ਨ ਦੇ ਥਰੂ ਅਸੀਂ ਕਰ ਰਹੇ ਹਾਂ ਤੇ ਆਟੋਮੈਟਿਕਲੀ ਇਹ ਸਾਰਾ ਜਿਹੜਾ ਡੇਟਾ ਹੈ ਕੋਰਟ ਨੂੰ ਕਨਵੇ ਹੋਏਗਾ। ਇਸ ਤਰ੍ਹਾਂ ਦੇ ਸਿਸਟਮ ਤਿਆਰ ਕੀਤੇ ਗਏ ਨੇ। ਆਈਓ ਜੋ ਵੀ ਸਪੌਟ ਤੇ ਜਾ ਕੇ ਵੀਡੀਓਗ੍ਰਾਫੀ ਕਰਦਾ ਹੈ, ਸੀਨ ਆਫ ਕ੍ਰਾਈਮ ਹੈ, ਮਰਡਰ ਦਾ ਹੈ, ਚੋਰੀ ਦਾ ਹੈ, ਕੋਈ ਵੀ ਸੀਨ ਆਫ ਕ੍ਰਾਈਮ ਨੂੰ ਜਦੋਂ ਅਸੀਂ ਕੋਈ ਸੀਜ਼ ਕਰਦੇ ਹਾਂ, ਅਸੀਂ ਵੀਡੀਓਗ੍ਰਾਫੀ ਕਰਦੇ ਹਾਂ, ਆਟੋਮੈਟਿਕਲੀ ਕੋਰਟ ਨੂੰ ਕਨਵੇ ਹੋਏਗਾ ਤੇ ਜਦੋਂ ਟ੍ਰਾਇਲ ਚੱਲੇਗਾ, ਉਦੋਂ ਇਹ ਸਾਰੀ ਵੀਡੀਓ ਕੱਢ ਕੇ ਦੇਖੀ ਜਾਏਗੀ ਕਿ ਪੁਲਿਸ ਦੀ ਕਾਰਵਾਈ 'ਚ ਕੋਈ ਗੜਬੜੀ ਤਾਂ ਨਹੀਂ ਸੀ। ਡਿਫੈਂਸ ਵਾਲੇ ਇਹਨੂੰ ਚੈਲੰਜ ਕਰਨਗੇ, ਪੁਲਿਸ ਵਾਲੇ ਇਹਨੂੰ ਆਪਣਾ ਡਿਫੈਂਡ ਕਰਨਗੇ ਆਪਣੇ ਕੇਸ ਨੂੰ, ਤਾਂ ਇਵੇਂ ਟ੍ਰਾਇਲ ਦੇ 'ਚ ਇਹਦੀ ਬੜੀ ਮਦਦ ਮਿਲੇਗੀ।
आज एक बहुत ही गौरव का हम सब के लिए जो है दिन है, क्योंकि जो ब्रिटिश लॉज थे उनको रिपील करते हुए जो हमारी पार्लियामेंट ने जो नए लॉज, क्रिमिनल लॉज, जो मेजर क्रिमिनल लॉज हैं, उनको जो इनेक्ट किया है वो आज जो है आज से लागू हो गए हैं। और इसमें जो है अपार्ट फ्रॉम के जो है सभी नागरिकों के लिए एक बहुत ही पारदर्शी पुलिस व्यवस्था, जो राइट्स कॉन्स्टिट्यूशन ने हमारे नागरिकों को दिए हैं उनके पूरे प्रोटेक्शन का प्रावधान है। और इसीलिए इंडियन पीनल कोड से आपने देखा होगा ये पैराडाइम शिफ्ट है कि इंडियन पीनल कोड से भारतीय न्याय संहिता, ये जो नाम में जो चेंज आया है, ये पैराडाइम शिफ्ट इसी बात को इंडिकेट करता है। एक दूसरा एस्पेक्ट है कि हमारे लॉज जो नए इनेक्ट हुए हैं वो हमारे क्रिमिनल जस्टिस सिस्टम को बहुत ज़्यादा वर्ल्ड में सबसे अच्छा मॉडर्न और टेक्नोलॉजिकली एडवांस सिस्टम बनाने की दिशा में एक प्रयास है। और चंडीगढ़ पुलिस ने इस बारे में बहुत अच्छा कार्य किया है। चंडीगढ़ पुलिस की सराहना चीफ सेक्रेटरीज कॉन्फ्रेंस में, जहां पर सभी चीफ सेक्रेटरीज और डीजीपी प्रेजेंट थे, खुद होम सेक्रेटरी साहब ने करी थी, मैं भी उसका पार्ट था। और चंडीगढ़ पुलिस ने बहुत अच्छे कदम इसमें उठाए हैं स्मूथ इम्प्लीमेंटेशन को लेकर के, चाहे ट्रेनिंग हो, चाहे सॉफ्टवेयर की ट्रेनिंग हो, चाहे नए लॉज के बारे में ट्रेनिंग हो, चाहे इसकी अवेयरनेस के बारे में हो, और जो भी सिस्टम इसके बारे में जो बैठाने का काम है वो बड़ा अच्छी तरह से किया है। मैं डीजीपी साहब से भी बोलूँगा कि आप लोगों को इस बारे में बताएं।
देखिए, तैयारियों के बारे में ट्रेनिंग सबसे महत्वपूर्ण बिंदु था हम लोगों का, जिसमें पिछले 6-7 महीने से कांस्टेबल से लेके सभी अधिकारियों को ट्रेनिंग का एक्सपोजर दिया गया और साथ के साथ ट्रेनिंग, क्लासरूम ट्रेनिंग के साथ साथ field training, on hand training जो है डिजिटल इक्विपमेंट्स की, डिफरेंट ऐप्स की, उसके बारे में कॉन्टीन्यूसली, ये नहीं है कि ट्रेनिंग अब ख़त्म हो गई है, ये कॉन्टीन्यूस एक्सरसाइज है, चलती रहेगी। जिस जिस तरह के चेंजेस होंगे जो टेक्नोलॉजिकल, उससे हम लोग अपडेट करते रहेंगे, चाहे वो केस इन्वेस्टिगेशन हो, एविडेंस हो, और ख़ास तौर पर जो ये जो परिवर्तन हुआ है इतना महत्वपूर्ण, उसमें डिजिटल चेंजेस जो है वो सबसे ज़्यादा महत्वपूर्ण है। एविडेंस किस तरह से कलेक्ट करना है, स्टेटमेंट की रिकॉर्डिंग के लिए जो है विभिन्न प्रीमाइसिस में इंफ्रास्ट्रक्चर क्रिएट करना और एक कोऑर्डिनेशन सभी जो सरकार के अंग है उनके साथ एक समायोजन होना और आपस में सहयोग होना, इस दिशा में कॉन्टीन्यूसली काम भी चलता रहेगा और चल रहा है।
ਠੀਕ ਹੈ ਸਰ, ਠੀਕ ਹੈ, thank you.